3 ਕਿਲੋ ਹੀਰੋਇਨ 1.32 ਗੋਲ ਦਾ ਪਿਸਤਲ 에ਰਾਊਂਡ ਡਰਗ ਮਨੀ ਤੇ ਬੈਲੂਨੋ ਕਾਰ ਇਨਾਰਜ ਫੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਪਾਕਿਸਤਾਨ ਦੇ ਵਿੱਚ ਦੋਸਤ ਮਗਲਗ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰਗ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਨੇ ਖਾ ਪਰਾਣਾ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਹੈ ਤੇ ਇਹਨਾਂ ਦੀ ਉਮਰ तकरीबन 19 ਤੋਂ ਲੈ ਕੇ 22 ਸਾਲ ਦੀ ਹੈਗੀ ਆ। ਮਾਨ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਤੇ ਜਿਹੜਾ ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ ਦੇਖ ਅਸੀਂ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਤਲ ਤੇ ਰਾਉਂਡਸ ਤੇ ਡਰੱਗ ਮਨੀ ਤੇ ਬੈਲੂਨੋ ਕਾਰ ਤੇ ਨਾਲ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਇਸ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਪਿਤ ਪੰਡੇਰ ਜੀ ਦੀ ਅਗਵਾਈ ਵਿੱਚ ਨਵਜੋਤ ਸਾਡੇ ਡੀਸੀਪੀ ਖੁਲਦੀਪ ਸਾਡੇ ਏਸੀਪੀ ਤੇ ਇਨਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ 2 ਦੀ ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਕੇ ਸਾਰੀ ਜਿਹੜਾ ਮੋਡਿਊਲ ਬਸ ਕੀਤਾ ਇਹਦੀ ਜਿਹੜੀ ਮੇਨ ਗੱਲ ਆਈ ਹੈ ਕਿ ਪੰਜ ਟੇ ਮੁਲਜ਼ਮ ਨੇ ਗਗਨਦੀਪ ਹਰਮਨਦੀਪ ਚਰਨਜੀਤ ਜਰਮਨਪ੍ਰੀਤ ਲਵਜੀਤ ਇਹ ਸਾਰੇ ਟਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗ ਪਿੰਨ ਹੈ ਉਹ ਜਿਹੜੇ ਚ ਬੈਠਾ ਉਹ ਇੰਦਵਾਲ ਸਾਹਿਬ ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਰ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਕਾਲਾ ਤੇ ਰਾਣਾ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰੱਗ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਇਹੋ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ ਜਿਹੜਾ ਵੀ ਇਹ ਡਰੱਗ 카rtel ਸਾਡੇ ਇੱਥੇ ਚੱਲ ਰਿਹਾ ਸੀ ਬਾਰਡਰ ਏਰੀਆ ਸੋ ਇਹਦੇ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਨੇ ਖਾਸ ਪੁਰਾਣਾ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਹੈ ਤੇ ਇਹਨਾਂ ਦੀ ਉਮਰ ਤਕਰੀਬਨ 19 ਤੋਂ ਲੈ ਕੇ 22 ਸਾਲ ਦੀ ਹੈਗੀ ਆ ਪਹਿਲੀ ਵਾਰ ਇਸ ਕੰਮ 'ਚ ਪਏ ਨੇ ਦਾ ਸਪੰਚਮੀ ਨੇ ਤੇ ਦੱਸ ਰਿਹਾ ਕਿ ਅਸੀਂ ਇਹ ਕੰਮ 'ਚ ਪਏ ਹੋਏ ਆ ਇਹਦੇ ਹੋਰ ਵੀ ਫਾਰਵਰਡ ਲਿੰਕੇਜ ਜਿਹੜੇ ਆ ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਗ੍ਰਿਫਤਾਰੀਆਂ ਹੋਣਗੀਆਂ ਤੇ ਹੋਰ ਰਿਕਵਰੀ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਤਲ 에ਰਾਊਂਡ ਡਰਗ ਮਨੀ ਦੇ ਬੈਲੂਨੋ ਕਾਰ ਪਨਾਹ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਪਾਕਿਸਤਾਨ ਦੇ ਵਿੱਚ ਦੋਸਤ ਮਗਲ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰਗ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਦਾ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਇਹਨਾਂ ਦੀ ਉਮਰ ਤਰੀਬਨ 19 ਤੋਂ ਲੈ ਕੇ 22 ਸਾਲ ਦੀ ਹੈਗੀ ਹੈ ਮਾਨ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਤਾਤਾਂ ਤੇ ਜਿਹੜਾ ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਚ ਅਸੀਂ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਟਲ ਤੇ ਰਾਉਂਡਸ ਤੇ ਡਰੱਗ ਮਨੀ ਤੇ ਬੈਲੂਨੋ ਕਾਰ ਨਾਗ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਪਿਤ ਪੰਡੇ ਦੀ ਅਗਵਾਈ ਵਿੱਚ ਨਵਜੋਤ ਸਾਡੇ ਡੀਸੀਪੀ ਕੁਲਦੀਪ ਸਾਡੇ ਏਸੀਪੀ ਇਨਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ 2 ਦੀ ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਕੇ ਸਾਰੀ ਜਿਹੜਾ ਮੋਡਿਊਲ ਬਸ ਕੀਤਾ ਇਹਦੇ ਜਿਹੜੀ ਮੇਨ ਗੱਲ ਆਈ ਹੈ ਇਹਦੇ ਪੰਜ ਟੇ ਮੁਲਜ਼ਮ ਨੇ ਗਗਨਦੀਪ ਹਰਮਨਦੀਪ ਚਰਨਜੀਤ ਜਰਮਨਪ੍ਰੀਤ ਲਵਜੀ ਇਹ ਸਾਰੇ ਘਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗਪਿੰਨ ਹੈ ਉਹ ਜਿਹੜੇ ਚ ਬੈਠਾ ਉਹ ਇੰਦਵਾਲ ਸਾਹਿਬ ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਰ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਕਾਲਾ ਤੇ ਰਾਣਾ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰਗ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਉਹ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ ਜਿਹੜਾ ਵੀ ਐਡਰਕ 카rtel ਸਾਡੇ ਇਥੇ ਚੱਲ ਰਿਹਾ ਸੀ ਬਾਰਡਰ ਏਰੀਆ ਚ ਸੋ ਇਹਦੇ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਨੇ ਖਾਸ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਇਹਨਾਂ ਦੀ ਉਮਰ ਤਕਰੀਬਨ 19 ਤੋਂ ਲੈ ਕੇ 22 ਸਾਲ ਦੀ ਹੈਗੀ ਹੈ ਪਹਿਲੀ ਵਾਰ ਇਸ ਕੰਮ 'ਚ ਪਏ ਨੇ ਦਾ 5 ਮਹੀਨੇ ਤੇ ਦੱਸ ਰਹੇ ਕਿ ਅਸੀਂ ਇਹ ਕੰਮ 'ਚ ਪਏ ਹੋਏ ਹਾਂ ਇਹਦੇ ਹੋਰ ਵੀ ਫਾਰਵਰਡ ਲਿੰਕੇਜ ਜਿਹੜੇ ਆ ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਗਿਫਤਾਰੀਆਂ ਹੋਣਗੀਆਂ ਤੇ ਹੋਰ ਰਕ